ਚਿੱਟਿਆਂ ਦੇ ਵਿੱਚ ਜਿਹੜੇ ਚੋਰ ਫਿਰਦੇ, ਕਈ ਨਵੇਂ ਹੈਗੇ ਕਈ ਬਾਹਲੇ ਚਿਰ ਦੇ। ਲੁੱਟ ਲੁੱਟ ਖਾ ਗਏ ਸੋਨੇ ਜੇ ਪੰਜਾਬ ਨੂੰ, ਲੁੱਟ ਲੁੱਟ ਖਾ ਗਏ ਸੋਨੇ ਜੇ ਪੰਜਾਬ ਨੂੰ। ਬਗਾਨਿਆਂ ਦੇ ਪੈਰਾਂ ਵਿੱਚ ਰਹੇ ਗਿਰਦੇ। ਆਪਣਿਆਂ ਨੂੰ ਮਾਰ ਖੁਦ ਰਹੇ ਆਪਣੇ, ਆਪਣਿਆਂ ਨੂੰ ਮਾਰ ਖੁਦ ਰਹੇ ਆਪਣੇ, ਪੱਥਰਾਂ ਦੇ ਹੋ ਗਏ ਤਨ ਮਨ ਹਿਰਦੇ। ਚਿੱਟਿਆਂ ਦੇ ਵਿੱਚ ਜਿਹੜੇ ਚੋਰ ਫਿਰਦੇ, ਕਈ ਨਵੇਂ ਹੈਗੇ ਕਈ ਬਾਹਲੇ ਚਿਰ ਦੇ। ਚਿੱਟਿਆਂ ਦੇ ਵਿੱਚ ਜਿਹੜੇ ਚੋਰ ਫਿਰਦੇ, ਕਈ ਨਵੇਂ ਹੈਗੇ ਕਈ ਬਾਹਲੇ ਚਿਰ ਦੇ। ਮੋੜ ਮੋੜ ਉੱਤੇ ਹੁੰਦੀ ਮੌਤ ਸੱਚ ਦੀ, ਮੋੜ ਮੋੜ ਉੱਤੇ ਹੁੰਦੀ ਮੌਤ ਸੱਚ ਦੀ, ਸੜਕਾਂ ਤੇ ਹੱਕ ਰਹੇ ਨੇ ਖਿਲਰਦੇ। ਸ਼ਰੇਆਮ ਜਿਹੜੇ ਨਸ਼ਾ ਵੇਚ ਰਹੇ ਨੇ, ਸ਼ਰੇਆਮ ਜਿਹੜੇ ਨਸ਼ਾ ਵੇਚ ਰਹੇ ਨੇ, ਕਿੰਨੇ ਕੁ ਦੇਖੇ ਨੇ ਸਜ਼ਾ ਵਿੱਚ ਘਿਰਦੇ। ਚਿੱਟਿਆਂ ਦੇ ਵਿੱਚ ਜਿਹੜੇ ਚੋਰ ਫਿਰਦੇ, ਕਈ ਨਵੇਂ ਹੈਗੇ ਕਈ ਬਾਹਲੇ ਚਿਰ ਦੇ। ਚਿੱਟਿਆਂ ਦੇ ਵਿੱਚ ਜਿਹੜੇ ਚੋਰ ਫਿਰਦੇ, ਕਈ ਨਵੇਂ ਹੈਗੇ ਕਈ ਬਾਹਲੇ ਚਿਰ ਦੇ। ਨਸ਼ਿਆਂ ਨਾਲ ਰੋਲਤਾ ਜਵਾਨੀ ਸਾਡੀ ਨੂੰ, ਨਸ਼ਿਆਂ ਨਾਲ ਰੋਲਤਾ ਜਵਾਨੀ ਸਾਡੀ ਨੂੰ, ਪਤਾ ਨਹੀਂ ਇਹ ਲੋਕ ਕਿਹੜੇ ਕਿਹੜੀ ਧਿਰ ਦੇ। ਜਗ੍ਹਾ ਜਗ੍ਹਾ ਧਰਨੇ ਲੱਗਣ ਮੋਰਚੇ, ਜਗ੍ਹਾ ਜਗ੍ਹਾ ਧਰਨੇ ਲੱਗਣ ਮੋਰਚੇ, ਕੌਡੀਆਂ ਦੇ ਮੁੱਲ ਲੱਗੇ ਸਾਡੇ ਸਿਰ ਦੇ। ਚਿੱਟਿਆਂ ਦੇ ਵਿੱਚ ਜਿਹੜੇ ਚੋਰ ਫਿਰਦੇ, ਕਈ ਨਵੇਂ ਹੈਗੇ ਕਈ ਬਾਹਲੇ ਚਿਰ ਦੇ। ਚਿੱਟਿਆਂ ਦੇ ਵਿੱਚ ਜਿਹੜੇ ਚੋਰ ਫਿਰਦੇ, ਕਈ ਨਵੇਂ ਹੈਗੇ ਕਈ ਬਾਹਲੇ ਚਿਰ ਦੇ। ਧੱਕਾ ਹੁੰਦਾ ਆਇਆ ਸਾਡੇ ਨਾਲ ਮੁੱਢ ਤੋਂ, ਧੱਕਾ ਹੁੰਦਾ ਆਇਆ ਸਾਡੇ ਨਾਲ ਮੁੱਢ ਤੋਂ, ਯਾਦ ਕਰਕੇ ਚੁਰਾਸੀ ਰਹਿਣ ਹੰਝੂ ਕਿਰਦੇ। ਹੋ ਗਈ ਜਹਾਨ ਮੌਤ ਇਨਸਾਫ ਦੀ, ਹੋ ਗਈ ਜਹਾਨ ਮੌਤ ਇਨਸਾਫ ਦੀ, ਬਾਜ ਕਦੋਂ ਕਾਵਾਂ ਕੋਲੋਂ ਹੁੰਦੇ ਘਿਰਦੇ, ਬਾਜ ਕਦੋਂ ਕਾਵਾਂ ਕੋਲੋਂ ਹੁੰਦੇ ਘਿਰਦੇ। ਚਿੱਟਿਆਂ ਦੇ ਵਿੱਚ ਜਿਹੜੇ ਚੋਰ ਫਿਰਦੇ, ਕਈ ਨਵੇਂ ਹੈਗੇ ਕਈ ਬਾਹਲੇ ਚਿਰ ਦੇ। ਚਿੱਟਿਆਂ ਦੇ ਵਿੱਚ ਜਿਹੜੇ ਚੋਰ ਫਿਰਦੇ, ਕਈ ਨਵੇਂ ਹੈਗੇ ਕਈ ਬਾਹਲੇ ਚਿਰ ਦੇ।